ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਜਦੋਂ ਵੀ ਕਿਸੇ ਦੇ ਉੱਪਰ ਕਿਰਪਾ ਕਰਦੇ ਆ, ਉਹ ਸਾਧ ਸੰਗਤ ਜੀ ਕਿਸੇ ਦੇ ਗੁਣ ਔਗਣ ਨਹੀਂ ਵੇਖਦੇ ਗੇ, ਕਿਉਂਕਿ ਉਹ ਨਿਰਵੈਰ ਹੈ, ਉਹਦਾ ਕਿਸੇ ਦੇ ਨਾਲ ਵੈਰ ਨਹੀਂ। ਸਾਧ ਸੰਗਤ ਜੀ, ਉਹ ਕੋਈ ਗਰੀਬ ਨਹੀਂ ਦੇਖਦੇ, ਉਹ ਅਮੀਰ ਨਹੀਂ ਵੇਖਦੇ। ਜੇ ਦੇਖਦੇ ਆ ਤਾਂ ਸਾਧ ਸੰਗਤ ਜੀ ਨਿਮਰਤਾ ਵੇਖਦੇ ਆ, ਨਿਮਰਤਾ। ਸਾਧ ਸੰਗਤ ਜੀ, ਜਿਵੇਂ ਪਹਿਲਾਂ ਕਹਾਵਤ ਬਣੀ ਆ ਗੁਰੂ ਦੇ ਪਿਆਰਿਓ, ਜਿਹੜੇ ਫਲ ਲੱਗਦੇ ਆ ਨਾ, ਉਹ ਸਾਧ ਸੰਗਤ ਜੀ ਨੀਵਿਆਂ ਰੁੱਖਾਂ ਨੂੰ ਲੱਗਦੇ ਆ। ਆਪਾਂ ਸਾਧ ਸੰਗਤ ਜੀ ਇੱਕ ਧਾਰਨਾ ਪੜ੍ਹਦੇ ਹੁੰਦੇ ਆ, ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਸਾਧ ਸੰਗਤ ਜੀ, ਜਿੰਨਾ ਕੁ ਬੰਦਾ ਨੀਵਾਂ ਹੋ ਜਾਂਦਾ, ਜਿੰਨਾ ਕੁ ਬੰਦਾ ਨੀਵਾਂ ਹੋ ਜਾਂਦਾ, ਸਾਧ ਸੰਗਤ ਜੀ ਓਨਾ ਹੀ ਉਹਨੂੰ ਭਗਵਾਨ ਉੱਚਾ ਚੱਕ ਦਿੰਦੇ। ਗੁਰੂ ਦੇ ਪਿਆਰਿਓ, ਪ੍ਰੀਤਮ ਨਗਰ ਵਾਲਿਓ, ਆਪ ਜੀ ਦੇ ਕੋਲੇ ਦੂਸਰੀ ਵਾਰੀ ਪਹੁੰਚ ਚੁੱਕੇ ਹਾਂ, ਤੁਹਾਡੇ ਦਰਸ਼ਨ ਕੀਤੇ ਆ ਦੂਸਰੀ ਵਾਰ। ਬਹੁਤ ਪਿਆਰ ਦਿੰਦੇ ਹੋ ਸਾਧ ਸੰਗਤ ਜੀ, ਆਪ ਜੀ ਬੜਾ ਪਿਆਰ ਦਿੰਦੇ ਹੋ। ਕਿਵੇਂ ਸਾਧ ਸੰਗਤ ਜੀ ਆਪ ਜੀ ਸੰਗਤਾਂ ਦੇ ਭਲੇ ਕਰਵਾ ਦਿੰਦੇ ਹੋ ਸਾਧ ਸੰਗਤ ਜੀ। ਇਹ ਸਾਧ ਸੰਗਤ ਜੀ ਹਰੇਕ ਦੇ ਵੱਸ ਦੀ ਗੱਲ ਨਹੀਂ, ਇਹ ਧੁਰ ਤੋਂ ਹੀ ਕਿਸੇ ਦੇ ਕਿਸਮਤ ਵਿੱਚ, ਭਾਗਾਂ ਵਿੱਚ ਲਿਖਿਆ ਹੁੰਦਾ ਵੀ ਉਹਨੇ ਪੁੰਨ ਬਣਾਉਣੇ ਆ ਸਾਧ ਸੰਗਤ ਜੀ। ਨਹੀਂ ਤਾਂ ਹਰੇਕ ਬੰਦਾ ਕਹਿੰਦਾ ਸਾਨੂੰ ਕੀ ਹੈ ਯਾਰ, ਗਵਾਂਢੀ ਸਾਡੇ ਹਸਪਤਾਲ ਦੇ ਵਿੱਚ ਆ, ਸਾਨੂੰ ਕੀ ਸਿਰਦਰਦੀ ਹੈ, ਗਵਾਂਢੀਆਂ ਦਾ ਐਕਸੀਡੈਂਟ ਹੋ ਗਿਆ, ਸਾਨੂੰ ਤਾਂ ਕੋਈ ਸਿਰਦਰਦੀ ਨਹੀਂ। ਸਾਧ ਸੰਗਤ ਜੀ, ਗਵਾਂਢੀਆਂ ਦੇ ਘਰ ਦੇ ਵਿੱਚ 4 ਦਿਨ ਸਾਧ ਸੰਗਤ ਜੀ ਪ੍ਰਸ਼ਾਦਾ ਨਹੀਂ ਪੱਕਿਆ, ਨਾਲ ਦੇ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ ਕਿਤੇ ਹਲਵਾ ਬਣਾ ਲਿਆ, ਕਿਤੇ ਸੇਵੀਆਂ ਬਣਾ ਲਈਆਂ, ਕਿਤੇ ਸਾਧ ਸੰਗਤ ਜੀ ਕੁਛ ਬਣਾ ਲਿਆ। ਗੁਰੂ ਦੇ ਪਿਆਰਿਓ, ਉਹਨਾਂ ਦੇ ਕੋਈ ਵੀ ਸਾਧ ਸੰਗਤ ਜੀ ਦੇਹ ਦੇ ਉੱਤੇ, ਉਸ ਆਤਮਾ ਦੇ ਉੱਤੇ ਅਸਰ ਨਹੀਂ ਹੁੰਦਾ ਗਾ ਗੁਰੂ ਦੇ ਪਿਆਰਿਓ। ਪਰ ਜਿਹਦੇ ਦੇ ਉੱਤੇ ਪਈ ਹੁੰਦੀ ਆ, ਜਿਹਦੇ ਉੱਤੇ ਲੱਗੀ ਹੁੰਦੀ ਗੁਰੂ ਦੇ ਪਿਆਰਿਓ, ਉਸੇ ਨੂੰ ਹੀ ਪਤਾ ਹੁੰਦਾ। ਸਾਧ ਸੰਗਤ ਜੀ, ਅੱਜ ਦੇਖੋ ਜਿੰਨੇ ਵੀ ਨਾਮ ਜਪਣ ਵਾਲੀਆਂ ਰੂਹਾਂ ਸਾਧ ਸੰਗਤ ਜੀ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਦੀਆਂ, ਕਿੰਨੇ ਸਾਧ ਸੰਗਤ ਜੀ ਉਹਨਾਂ ਦੇ ਉੱਤੇ ਭੈੜੇ ਭੈੜੇ ਇਲਜ਼ਾਮ ਲੱਗ ਰਹੇ ਸਾਧ ਸੰਗਤ ਜੀ। ਉਹ ਵੀ ਸਾਧ ਸੰਗਤ ਜੀ ਮੈਂ ਗੌਰ ਗੌਰ ਨਾਲ ਵੇਖਦਾ ਉਹਨਾਂ ਸਾਧ ਸੰਗਤ ਜੀ, ਜਦੋਂ ਉਹਨਾਂ ਦੀ ਫੋਟੋ ਵੇਖਦਾ, ਉਹਨਾਂ ਦੀਆਂ ਵੀ ਦਾੜ੍ਹੀਆਂ ਸਾਧ ਸੰਗਤ ਜੀ ਬਹੁਤ ਡੇਢ ਡੇਢ ਗਿੱਠ ਦੀਆਂ ਵਧਾਈਆਂ, ਉਹ ਵੀ ਸਰਦਾਰ ਆ, ਭਾਵੇਂ ਸਾਧ ਸੰਗਤ ਜੀ ਉਹ ਕੋਈ ਵਕੀਲ ਆ, ਚਾਹੇ ਕੋਈ ਜੱਜ ਆ, ਜਾਂ ਕੋਈ ਹੋਰ ਸਾਧ ਸੰਗਤ ਜੀ ਮੇਰੇ ਤੇਰੇ ਵਿੱਚੋਂ ਸਾਧ ਸੰਗਤ ਜੀ ਕਿੰਨੀਆਂ ਕਿੰਨੀਆਂ ਦਾੜ੍ਹੀਆਂ ਵਧਾਈਆਂ। ਅਤੇ ਸਾਧ ਸੰਗਤ ਜੀ ਉਹ ਫਿਰ ਜਦੋਂ ਆਉਂਦੇ ਆ ਗੁਰੂ ਪਿਆਰਿਓ, ਉਹ ਇੰਟਰਵਿਊ ਦਿੰਦੇ ਆ, ਉਹ ਗੁਰੂ ਗ੍ਰੰਥ ਸਾਹਿਬ ਦੀਆਂ ਪੰਕਤੀਆਂ ਵਿੱਚੋਂ ਸਾਧ ਸੰਗਤ ਜੀ ਪੜ੍ਹ ਪੜ੍ਹ ਕੇ ਲਿਖ ਲਿਖ ਕੇ ਗੁਰੂ ਦੇ ਪਿਆਰਿਓ ਫਿਰ ਸੁਣਾਉਂਦੇ ਆ। ਜੇ ਗੁਰੂ ਸਾਹਿਬ ਜੀ ਆਏਂ ਕਹਿੰਦੇ ਆ, ਬਨਾਰਸ ਕੇ ਠੱਗ ਕਹਿੰਦੇ ਆ, ਇਸ ਤਰ੍ਹਾਂ ਕਹਿੰਦੇ ਆ, ਇਹ ਬਨਾਰਸ ਦੇ ਠੱਗ ਆ।
ਭਾਵ ਕਿ ਸਾਧ ਸੰਗਤ ਜੀ, ਜਿਹੜੇ ਇਨਸਾਨ ਨੇ, ਜਿਹੜੇ ਮਹਾਂਪੁਰਖ ਨੇ ਸਾਧ ਸੰਗਤ ਜੀ ਕੋਈ 10 ਲੱਖ ਨੂੰ, 15 ਲੱਖ ਨੂੰ ਸਾਧ ਸੰਗਤ ਜੀ ਅੰਮ੍ਰਿਤ ਸੰਚਾਰ ਕਰਵਾ ਦਿੱਤਾ, ਅੱਜ ਉਹਨੂੰ ਪੰਕਤੀਆਂ ਸੁਣਾਉਂਦੇ ਗੁਰੂ ਗ੍ਰੰਥ ਸਾਹਿਬ ਦੀਆਂ ਵੀ ਗੁਰੂ ਗ੍ਰੰਥ ਸਾਹਿਬ 'ਚ ਐਂ ਲਿਖਿਆ, ਗੁਰੂ ਗ੍ਰੰਥ ਸਾਹਿਬ 'ਚ ਐਂ ਲਿਖਿਆ। ਜਿਵੇਂ ਸਾਧ ਸੰਗਤ ਜੀ ਕਿਤੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਨਹੀਂ ਕੀਤੇ ਹੁੰਦੇਗੇ। ਜਿਨ੍ਹਾਂ ਨੂੰ ਸਾਧ ਸੰਗਤ ਜੀ ਇੱਕ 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 ਅੰਗ ਸਾਧ ਸੰਗਤ ਜੀ ਇੱਕ ਇੱਕ ਸ਼ਬਦ ਯਾਦ ਆ ਸਾਧ ਸੰਗਤ ਜੀ, ਫਿਰ ਮੇਰੇ ਤੇਰੇ ਵਰਗੇ ਸਾਧ ਸੰਗਤ ਜੀ ਉਹ ਕਿਤਾਬਾਂ ਪੜ੍ਹ ਲੈਂਦੇ ਆ ਜਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਇੱਕ ਅੱਧੀ ਪੰਕਤੀ ਲੈ ਲੈਂਦੇ ਆ, ਫਿਰ ਉਹ ਇੰਟਰਵਿਊ ਦੇ ਵਿੱਚ ਸਾਧ ਸੰਗਤ ਜੀ ਉਹ ਸੁਣਾਉਂਦੇ ਆ। ਵੀ ਭਾਵ ਕੀ ਸਾਧ ਸੰਗਤ ਜੀ, ਜਿਹਨੇ 10 ਲੱਖ ਨੂੰ ਗੁਰੂ ਪਿਆਰਿਓ ਅੰਮ੍ਰਿਤ ਸੰਚਾਰ ਕਰਵਾਇਆ ਹੋਵੇ, ਅੰਮ੍ਰਿਤ ਛਕਾਇਆ ਹੋਵੇ, ਉਹਨੂੰ ਹੀ ਸਾਧ ਸੰਗਤ ਜੀ ਉਦਾਹਰਨਾਂ ਦੇ ਦੇ ਕੇ ਸਮਝਾਉਂਦੇ ਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਐਂ ਲਿਖਿਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਐਂ ਲਿਖਿਆ। ਸਾਧ ਸੰਗਤ ਜੀ ਉਹਨੂੰ ਹੀ ਸਮਝਾਇਆ ਜਾਂਦਾ। ਇਸ ਕਰਕੇ ਗੁਰੂ ਦੇ ਪਿਆਰਿਓ, ਅੱਜ ਟਾਈਮ ਕਿਹੋ ਜਿਹਾ ਆ ਗਿਆ। ਜੇ ਸਾਧ ਸੰਗਤ ਜੀ ਇਹ ਮੌਕਾ ਨਾ ਟਲਿਆ ਗੁਰੂ ਦੇ ਪਿਆਰਿਓ, ਨਾਮ ਜਪਣ ਵਾਲੇ ਦੁਨੀਆ ਦੇ ਉੱਤੇ ਨਾ ਰਹੇ ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ, ਸਭ ਤੋਂ ਪਹਿਲੀ ਗੱਲ ਤਾਂ ਇਹ ਆ, ਜਿਹੜੇ ਵੀ ਅੰਮ੍ਰਿਤ ਸੰਚਾਰ ਕਰਾਉਂਦੇ ਆ, ਜਿਹੜੇ ਗੁਰੂ ਸਾਹਿਬ ਦੇ ਲੜ ਲਾਉਂਦੇ ਆ, ਜਿਹੜੇ ਬਾਣੀ ਦੇ ਲੜ ਲਾਉਂਦੇ ਆ ਸਾਧ ਸੰਗਤ ਜੀ, ਉਹਨਾਂ ਧੁਰ ਦਰਗਾਹ ਤੋਂ ਸਾਧ ਸੰਗਤ ਜੀ ਉਹਨਾਂ ਦੀ ਡਿਊਟੀ ਲੱਗੀ ਹੁੰਦੀ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਿਹੜੇ ਗਿੱਠ ਗਿੱਠ ਦੀਆਂ, ਡੇਢ ਡੇਢ ਗਿੱਠ ਦੀਆਂ ਦਾੜ੍ਹੀਆਂ ਵਾਲੇ ਸਾਧ ਸੰਗਤ ਜੀ ਮਹਾਂਪੁਰਖਾਂ ਦੇ ਕਿੰਤੂ ਪਰੰਤੂ ਕਰਦੇ ਆ, ਉਹਨਾਂ ਨੂੰ ਸਾਧ ਸੰਗਤ ਜੀ ਨਾਮ ਜਪਣ ਤੋਂ, ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਜੋੜਨ ਤੋਂ ਸਾਧ ਸੰਗਤ ਜੀ ਉਹ ਨਾ ਮੁਕਰ ਕਰਦੇ ਆ ਵੀ ਅਸੀਂ ਨਾ ਆਪਦਾ ਭਲਾ ਕਰਾਉਣਾ, ਨਾ ਕਿਸੇ ਦਾ ਸਾਧ ਸੰਗਤ ਜੀ ਕਰਨ ਦੇਣਾ। ਸਾਧ ਸੰਗਤ ਜੀ ਤੁਸੀਂ ਇੱਥੇ ਦੇਖਿਓ, ਕਲਯੁੱਗ ਦੀਆਂ ਤਾਂ ਸਾਧ ਸੰਗਤ ਜੀ ਜਿਹੜਾ ਦਰਗਾਹ ਦੀਆਂ ਗੱਲਾਂ ਨਾ, ਉਹ ਗੁਰੂ ਦੇ ਪਿਆਰਿਓ ਬਹੁਤ ਦੂਰ ਦੀਆਂ ਗੱਲਾਂ ਹੈ। ਦਰਗਾਹ ਦੀਆਂ ਗੱਲਾਂ ਤਾਂ ਸਾਧ ਸੰਗਤ ਜੀ ਬਹੁਤ ਦੂਰ ਦੀਆਂ ਗੱਲਾਂ, ਤੁਸੀਂ ਇੱਥੇ ਹੀ ਰਿਜ਼ਲਟ ਵੇਖਿਓ, ਉਹਨਾਂ ਦੇ ਜਿੰਦੇ ਜੀ ਸਾਧ ਸੰਗਤ ਜੀ ਤੁਸੀਂ ਰਿਜ਼ਲਟ ਦੇਖਿਓ, ਉਹ ਕਿਹੜੀ ਮੌਤੇ ਮਰਦੇ ਆ ਸਾਧ ਸੰਗਤ ਜੀ। ਸਾਧ ਸੰਗਤ ਜੀ ਆਪਾਂ ਪੜ੍ਹਦੇ ਹਾਂ ਨਾ, ਸੰਤ ਸਰਨ ਜੋ ਜਨ ਪਰੈ ਸੋ ਜਨ ਉਧਰਨਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਸਾਧ ਸੰਗਤ ਜੀ ਫਿਰ ਇਹ ਸਾਰੀ ਅਸ਼ਟਪਦੀ ਉਹਨਾਂ ਦੇ ਉੱਤੇ ਲਿਖੀ ਹੋਈ ਵੀ ਹੈ ਗੁਰੂ ਅਰਜਨ ਦੇਵ ਜੀ ਨੇ। ਉਹਨਾਂ ਦਾ ਸਾਧ ਸੰਗਤ ਜਿਹੜਾ ਹਾਲ ਹੋਣਾ ਉਹ ਸੱਚੇ ਪਾਤਸ਼ਾਹ ਮਹਾਰਾਜ ਜੀ ਉਹ ਭਗਵਾਨ ਜਾਣਦੇ। ਸਾਧ ਸੰਗਤ ਜੀ ਇਹ ਗੱਲਾਂ ਦਰਗਾਹ ਤੱਕ ਤਾਂ ਬਹੁਤ ਮੁਸ਼ਕਲ ਨਾਲ ਪਹੁੰਚਣੀਆਂ, ਉਹਨਾਂ ਲਈ ਤਾਂ ਨਰਕ ਸੁਰਗ ਸਾਧ ਸੰਗਤ ਜੀ ਇੱਥੇ ਹੀ ਹੈ, ਇਸੇ ਜਨਮ ਵਿੱਚ ਹੀ ਹੈ। ਸਾਧ ਸੰਗਤ ਜੀ ਇੱਥੇ ਮੇਰੇ ਵਰਗਾ ਗੁਰੂ ਦੇ ਪਿਆਰਿਓ ਕਿਸੇ ਬੰਦੇ ਨੂੰ ਗੱਲ ਕਵੇ ਗੁਰੂ ਦੇ ਪਿਆਰਿਓ ਪਾਣੀ ਦਾ ਗਲਾਸ ਫੜਾ ਕੇ ਰਾਜੀ ਨੀਗਾ। ਸਾਧ ਸੰਗਤ ਜੀ ਸੌ ਸੌ ਗੱਲਾਂ ਕਰਦਾ। ਜਿਹੜੇ ਮਹਾਂਪੁਰਖਾਂ ਨੇ ਸਾਧ ਸੰਗਤ ਜੀ ਸੌ ਸੌ ਮਾਫ ਕਰਨਾ ਸਾਧ ਸੰਗਤ ਜੀ, ਇੱਕ 2-2 ਲੱਖ ਨੂੰ ਸਾਧ ਸੰਗਤ ਜੀ, 4-4 ਲੱਖ ਨੂੰ, 10-10 ਲੱਖ ਨੂੰ ਅੰਮ੍ਰਿਤ ਸੰਚਾਰ ਕਰਵਾਇਆ ਹੋਵੇ, ਗੁਰੂ ਸਾਹਿਬ ਦੇ ਲੜ ਲਾਇਆ ਹੋਵੇ, ਅੱਜ ਉਹਨਾਂ 'ਤੇ ਕਿੰਤੂ ਪਰੰਤੂ ਕਰਦੇ ਹਾਂ, ਅਸੀਂ ਤੁਹਾਨੂੰ ਦੀਵਾਨ ਨਹੀਂ ਲਾਉਣ ਦੇਣੇ, ਤੁਹਾਡੇ ਦੀਵਾਨ ਰੋਕ ਦਿਆਂਗੇ, ਐਂ ਕਰ ਦਿਆਂਗੇ, ਜਿਉਂ ਕਰ ਦਿਆਂਗੇ। ਸਾਧ ਸੰਗਤ ਜੀ ਗੁਰੂ ਦੇ ਪਿਆਰਿਓ ਇਹ ਕਲਯੁੱਗ ਦੇ ਲੱਛਣ ਆ।
ਕਲਯੁਗ ਦੇ ਲੱਛਣ ਆ ਸਾਧ ਸੰਗਤ ਜੀ। ਗੁਰੂ ਨਾਨਕ ਸਾਹਿਬ ਦੇ ਟਾਈਮ 'ਤੇ ਜਦੋਂ ਮਿਲਾਪ ਹੋਇਆ ਸੀਗਾ, ਉਦੋਂ ਕਲਯੁਗ ਨੇ ਕਹਿ ਤਾ ਸੀਗਾ ਕਿ ਮੈਂ ਆਪਣੇ ਰਾਜ ਦੇ ਵਿੱਚ ਇਹ ਹੀ ਕਰੂੰਗਾ, ਮੈਂ ਗੁਰੂ ਗ੍ਰੰਥ ਸਾਹਿਬ ਦੇ ਲੜ, ਬਾਣੀ ਦੇ ਲੜ ਨਹੀਂ ਲੱਗਣ ਦੇਣਾ ਗਾ। ਠੀਕ ਹੈ, ਮੈਂ ਵਿਘਨ ਪਾਇਆ ਕਰੂੰਗਾ, ਵਿਘਨ, ਮੈਂ ਵਿਘਨ ਪਾਇਆ ਕਰੂੰਗਾ, ਮੈਂ ਕਲਯੁਗ ਦਾ ਰੂਪ ਧਾਰ ਕੇ ਬੰਦੇ ਬੰਦੇ ਦੇ ਵਿੱਚ ਵਸਿਆ ਕਰੂੰਗਾ, ਮੈਂ ਇਹ ਕੰਮ ਹੋਣ ਨਹੀਂ ਦੇਣਾ ਗਾ ਸਾਧ ਸੰਗਤ ਜੀ। ਇਹ ਕਲਯੁਗ ਆ ਸਾਧ ਸੰਗਤ ਜੀ, ਕਦੀ ਉਹਨਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਵੇਖਿਆ ਕਰੋ। ਦਾੜ੍ਹੀ ਤਾਂ ਉਹਨਾਂ ਦੀ ਵੀ ਹੈ ਸਾਧ ਸੰਗਤ ਜੀ, ਕਈਆਂ ਦਾ ਅੰਮ੍ਰਿਤ ਵੀ ਛਕਿਆ ਹੁੰਦਾ, ਅੰਮ੍ਰਿਤ ਛਕਣ ਵਾਲੇ ਕਹਿੰਦੇ ਵੀ ਅਸੀਂ ਤੁਹਾਡਾ ਪ੍ਰਚਾਰ ਨਹੀਂ ਹੋਣ ਦੇਣਾ ਗਾ। ਗੁਰੂ ਦੇ ਪਿਆਰਿਓ, ਉਹ ਅੰਮ੍ਰਿਤ ਨਹੀਂ ਛਕਿਆ ਗਾ ਸਾਧ ਸੰਗਤ ਜੀ। ਜਿਵੇਂ ਗੁਰੂ ਦੇ ਪਿਆਰਿਓ ਕੋਈ ਕੁੱਤਾ ਅਵਾਰਾ ਫਿਰਦਾ ਹੋਵੇ ਸਾਧ ਸੰਗਤ ਜੀ, ਉਹਦੇ ਗਲ ਦੇ ਵਿੱਚ ਪਟਾ ਪਾ ਕੇ ਬੰਨ੍ਹ ਦਈਏ, ਚਲੋ ਸਾਧ ਸੰਗਤ ਜੀ, ਅਵਾਰਾ ਕੁੱਤੇ ਨੂੰ ਸਾਧ ਸੰਗਤ ਜੀ ਕਿਸੇ ਦੀਆਂ ਲੱਤਾਂ ਤਾਂ ਨਾ ਫੜੂਗਾ। ਇਹ ਸਾਡਾ ਅੱਜ ਉਹ ਹਾਲ ਹੋਇਆ ਵਾ ਸਾਧ ਸੰਗਤ ਜੀ। ਗਾਤਰਾ ਪਾ ਲਿਆ ਤੇ ਸਾਧ ਸੰਗਤ ਜੀ ਸ੍ਰੀ ਸਾਹਿਬ ਪਾ ਲਿਆ, ਖਾਲਸਾ ਬਣ ਗਿਆ। ਇੱਕ ਇਨਸਾਨ ਸਾਧ ਸੰਗਤ ਜੀ ਲੱਖਾਂ ਬੰਦਿਆਂ ਨੂੰ ਸਾਧ ਸੰਗਤ ਜੀ ਗੁਰੂ ਸਾਹਿਬ ਦੇ ਲੜ ਲਾ ਰਿਹਾ, ਕਿੰਨੇ ਅੰਮ੍ਰਿਤ ਸੰਚਾਰ ਕਰਵਾ ਰਿਹਾ, ਸਾਨੂੰ ਗੁਰੂ ਸਾਹਿਬ ਦੇ ਲੜ ਲਾ ਰਿਹਾ ਸਾਧ ਸੰਗਤ ਜੀ। ਅਤੇ ਜਦੋਂ ਸਾਧ ਸੰਗਤ ਜੀ ਇਹ ਕੀਰਤਨ ਕਰਨੋਂ ਹਟ ਗਏ, ਗੁਰੂ ਦੇ ਪਿਆਰਿਓ, ਕੀ ਇਹਨਾਂ ਨੂੰ ਪ੍ਰਸ਼ਾਦਾ ਮਿਲਣੋਂ ਹਟ ਜੂਗਾ? ਇਹਨਾਂ ਨੂੰ ਰੋਟੀ ਮਿਲਣੋਂ ਹਟ ਜੂਗੀ? ਨਹੀਂ ਸਾਧ ਸੰਗਤ ਜੀ, ਤੁਸੀਂ ਸੰਗਤ ਕਰੋ, ਤੁਸੀਂ ਸਹਿਯੋਗ ਦਿਓ ਉਹਨਾਂ ਨਾਮ ਜਪਣ ਵਾਲਿਆਂ ਦਾ। ਅੱਜ ਸਾਧ ਸੰਗਤ ਜੀ ਇਹੋ ਜਿਹਾ ਸਮਾਂ ਆ ਗਿਆ ਜਦੋਂ ਕਿ ਲਹਿਰ ਫੈਲਦੀ ਹੈ ਨਾ, ਇੱਕਦਮ ਹੀ ਫੈਲਦੀ ਹੈ। ਹੁਣ ਸਾਧ ਸੰਗਤ ਜੀ ਹਰੇਕ ਹੀ ਬਾਬਾ ਸਾਧ ਸੰਗਤ ਜੀ ਬਲਾਤਕਾਰੀ ਬਣ ਗਿਆ, ਹਰੇਕ ਥਾਂ 'ਤੇ ਹੀ ਬਲਾਤਕਾਰ ਹੋਣ ਲੱਗ ਗਏ, ਹਰੇਕ ਥਾਂ 'ਤੇ ਹੀ ਸਾਧ ਸੰਗਤ ਜੀ ਜਨਾਨੀਆਂ ਰੱਖਣ ਲੱਗ ਗਏ। ਸਾਧ ਸੰਗਤ ਜੀ ਹੁਣ ਹੀ ਇਹ ਕੰਮ ਹੋਣਾ ਸੀਗਾ। ਹੁਣ ਸਾਰੇ ਹੀ ਬਾਬੇ ਸਾਧ ਸੰਗਤ ਜੀ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਦੇ ਸੀਗੇ, ਸਾਰੇ ਹੀ ਸਾਧ ਸੰਗਤ ਜੀ ਰੇਪ ਕਰਨ ਲੱਗ ਗਏ। ਸਾਧ ਸੰਗਤ ਜੀ ਸਾਡੀਆਂ ਨੌਜਵਾਨ ਕੁੜੀਆਂ, ਨੌਜਵਾਨ ਭੈਣਾਂ ਸਾਡੀਆਂ ਸਾਧ ਸੰਗਤ ਜੀ ਜਦੋਂ ਸਤਸੰਗ ਵਿੱਚ ਜਾਂਦੀਆਂ, ਉੱਥੇ ਬਾਬੇ ਵੀ ਸਿੱਧੇ ਕਹਿੰਦੇ ਭਾਈ ਸਾਡੇ 'ਤੇ ਰੇਪ ਦਾ ਇਲਜ਼ਾਮ ਲੱਗਾ, ਅਸੀਂ ਸੱਚੇ ਹਾਂ, ਫਲਾਨੇ ਹਾਂ। ਸਾਧ ਸੰਗਤ ਜੀ ਇਹ ਸਾਡੀਆਂ ਨੌਜਵਾਨ ਕੁੜੀਆਂ ਨੂੰ ਨਹੀਂ ਪਤਾ ਕਿ ਰੇਪ ਕੀ ਹੁੰਦਾ, ਬਲਾਤਕਾਰ ਕੀ ਹੁੰਦਾ। ਉੱਥੇ ਸਾਧ ਸੰਗਤ ਜੀ ਸ਼ਰਮ ਆਉਂਦੀ ਹੈ ਇਹਨਾਂ ਗੱਲਾਂ ਨੂੰ, ਇਹ ਗੱਲਾਂ ਤਾਂ ਦੀਵਾਨ ਵਿੱਚ ਕਹਿਣੀਆਂ ਨਹੀਂ ਚਾਹੀਦੀਆਂ। ਪਰ ਸਾਧ ਸੰਗਤ ਜੀ ਸਿਰ ਝੁਕਦਾ ਉਹਨਾਂ ਸਾਧ ਸੰਗਤ ਜੀ ਮਹਾਂਪੁਰਖਾਂ ਨੂੰ, ਨਾਮ ਜਪਣ ਵਾਲਿਆਂ ਨੂੰ, ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਦੇ ਆ। ਸਾਡੇ ਵਰਗੇ ਸਾਧ ਸੰਗਤ ਜੀ ਦੋ ਬੰਦੇ ਨਹੀਂ ਗੁਰੂ ਗ੍ਰੰਥ ਸਾਹਿਬ ਨਾਲ ਜੋੜ ਸਕਦੇ ਗੁਰੂ ਦੇ ਪਿਆਰਿਓ। ਉਹ ਇੰਨੇ ਇੰਨਿਆਂ ਨੂੰ ਪ੍ਰਾਣੀਆਂ ਨੂੰ ਸਾਧ ਸੰਗਤ ਜੀ ਗੁਰੂ ਸਾਹਿਬ ਦੇ ਲੜ ਲਾਉਂਦੇ ਗੁਰੂ ਦੇ ਪਿਆਰਿਓ, ਉਹ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਉਂਦੇ ਆ ਸਾਧ ਸੰਗਤ ਜੀ, ਉਹ ਬਾਣੀ ਦੇ ਲੜ ਲਾਉਂਦੇ ਆ। ਪਰ ਸਾਨੂੰ ਗੁੱਸਾ ਸਾਧ ਸੰਗਤ ਜੀ ਇਸ ਕਰਕੇ ਆ, ਅਸੀਂ ਦੇਹੀਆਂ ਦੇ ਨਾਲ ਜੋੜਦੇ ਹਾਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅਸੀਂ ਦੇਹੀਆਂ ਦੇ ਨਾਲ ਜੋੜਦੇ ਹਾਂ ਸਾਧ ਸੰਗਤ ਜੀ। ਜਿਵੇਂ ਥੋੜ੍ਹੇ ਸਮੇਂ ਦੀ ਗੱਲ ਆ ਗੁਰੂ ਦੇ ਪਿਆਰਿਓ, 10-15 ਦਿਨਾਂ ਦੀ ਗੱਲ ਆ, ਦਾਸ ਨੇ ਸੁਣੀ ਗੁਰੂ ਦੇ ਪਿਆਰਿਓ, ਇੱਕ ਰਾਧਾ ਸੁਆਮੀ ਦਾ ਪਰਿਵਾਰ ਸਾਧ ਸੰਗਤ ਜੀ, 6-7 ਜਣੇ ਘਰ ਦੇ ਮੈਂਬਰ। ਇੱਕ ਮੈਂਬਰ ਨੇ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ ਭਾਈ ਸਰਬਜੀਤ ਸਿੰਘ ਜੀ ਧੁੰਦਾ ਜੀ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਭਾਈ ਸਰਬਜੀਤ ਸਿੰਘ ਜੀ ਧੁੰਦਾ ਦੀ ਸਾਧ ਸੰਗਤ ਜੀ, ਉਹਨਾਂ ਦੀਆਂ ਸਾਧ ਸੰਗਤ ਜੀ ਇੱਕ ਦੋ ਕੈਸਟਾਂ ਸੁਣੀਆਂ ਅਤੇ ਸਾਧ ਸੰਗਤ ਜੀ ਉਸ ਬੰਦੇ ਨੇ ਉਹ ਕੈਸਟਾਂ ਦੋ ਸੁਣ ਕੇ ਸਾਧ ਸੰਗਤ ਜੀ ਆਪਣੇ ਮਨ ਦੇ ਵਿੱਚ ਇਹ ਸੋਚ ਲਿਆ ਵੀ ਇਹ ਬੰਦਾ ਬਹੁਤ ਨਾਸਤਿਕ ਹੈ, ਨਾਸਤਿਕ ਬੰਦਾ, ਇਹ ਭੈੜਾ ਬੰਦਾ, ਗੰਦਾ ਬੰਦਾ, ਇਹਦੇ ਵਰਗਾ ਕੋਈ ਗੰਦਾ ਬੰਦਾ ਹੋਣਾ ਨਹੀਂ ਚਾਹੀਦਾ ਗਾ। ਇਹ ਨਾਸਤਿਕ ਹੈ, ਨਾਸਤਿਕ ਫੈਲਾਉਂਦਾ। ਗੁਰੂ ਦੇ ਪਿਆਰਿਓ, ਥੋੜ੍ਹਾ ਜਿਹਾ ਚਿਰ ਪਿਆ, 15 ਦਿਨ ਪਏ, ਪਰ ਪੂਰੀ ਕੈਸਟ ਨਹੀਂ ਸੁਣੀ ਸਾਧ ਸੰਗਤ ਜੀ, ਪੂਰਾ ਦੀਵਾਨ ਨਹੀਂ ਸੁਣਿਆ। 15-20 ਦਿਨਾਂ ਬਾਅਦ ਇੱਕ ਦਿਨ ਇਹਦਾ ਮਨ ਬਣ ਗਿਆ, ਕਹਿੰਦਾ ਯਾਰ ਪੂਰਾ ਤਾਂ ਦੀਵਾਨ ਸੁਣੀਏ, ਪੂਰਾ ਤਾਂ ਸੁਣੀਏ, ਜੇ ਨਾਸਤਿਕ ਹੈਗਾ ਤਾਂ ਫਿਰ ਨਾਸਤਿਕ ਪੁਣਾ ਵੇਖੀਏ ਐਂਡ ਤੱਕ ਕਰਦਾ ਕੀ ਆ ਇਹ। ਸਾਧ ਸੰਗਤ ਜੀ ਜਦੋਂ ਉਹਨੇ ਐਂਡ ਤੱਕ ਸੁਣਿਆ, ਉਹ ਗੁਰੂ ਦੇ ਪਿਆਰਿਓ ਰੋਣ ਲੱਗ ਗਿਆ, ਰੋਣ ਲੱਗ ਗਿਆ। ਉਹਨੇ ਘਰ ਦੇ ਵਿੱਚ ਹੀ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ ਦੂਸਰੀ ਫਿਰ ਇੱਕ ਹੋਰ ਦੀਵਾਨ ਸੁਣਿਆ, ਫਿਰ ਸਾਧ ਸੰਗਤ ਜੀ ਰੋਂਦਾ ਰਿਹਾ। ਉਹਨੇ ਘਰ ਦੇ ਵਿੱਚ ਸਾਧ ਸੰਗਤ ਜੀ ਉਹੀ ਮੋਬਾਇਲ ਰੱਖ ਕੇ ਜਦੋਂ ਬਾਬਾ ਭਾਈ ਸਾਧ ਸੰਗਤ ਜੀ ਮਾਫ ਕਰਨਾ, ਭਾਈ ਸਰਬਜੀਤ ਸਿੰਘ ਜੀ ਧੁੰਦਾ ਦੀ ਫੋਟੋ ਆਵੇ ਸਾਧ ਸੰਗਤ ਜੀ, ਉਹ ਨੀਵੀਆਂ ਪਾ ਪਾ ਕੇ ਮੱਥਾ ਟੇਕੇ ਅਤੇ ਕਵੇ ਕਿ ਬਾਬਾ ਜੀ, ਭਾਈ ਸਾਹਿਬ ਜੀ ਮੈਨੂੰ ਮਾਫ ਕਰ ਦਿਓ, ਮੈਂ ਭੁੱਲ ਗਿਆ। ਭਾਈ ਸਾਹਿਬ ਜੀ ਮੈਨੂੰ ਮਾਫ ਕਰ ਦਿਓ, ਮੈਂ ਭੁੱਲ ਗਿਆ। ਭਾਈ ਸਰਬਜੀਤ ਸਿੰਘ ਧੁੰਦਾ ਦੀਆਂ ਸਾਧ ਸੰਗਤ ਜੀ ਦੋ ਕੈਸਟਾਂ ਉਸਨੇ ਵੇਖੀਆਂ ਗੁਰੂ ਦੇ ਪਿਆਰਿਓ। ਗੁਰੂ ਦੇ ਪਿਆਰਿਓ ਫਿਰ ਸਾਰਾ ਇੱਕ ਮਹੀਨਾ ਗੁਰੂ ਦੇ ਪਿਆਰਿਓ ਉਹਨਾਂ ਦੇ ਦੀਵਾਨ ਸੁਣਦਾ ਰਿਹਾ। ਉਹਨਾਂ ਦੇ ਦੀਵਾਨ ਸੁਣ ਕੇ ਇੱਕ ਮਹੀਨੇ ਦੇ ਬਾਅਦ ਵਿੱਚ ਸਾਧ ਸੰਗਤ ਜੀ ਰਾਧੇ ਸੁਆਮੀ ਨੂੰ ਮੰਨਣ ਵਾਲੇ ਨੇ ਸਾਧ ਸੰਗਤ ਜੀ ਅੰਮ੍ਰਿਤ ਛਕ ਲਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਪਣੀ ਘਰ ਵਾਲੀ ਨੂੰ ਅੰਮ੍ਰਿਤ ਛਕਾਤਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਹੁਣ ਸਾਧ ਸੰਗਤ ਜੀ ਇੱਥੇ ਰੌਲਾ ਪੈ ਗਿਆ। ਬਾਕੀ ਪੰਜ ਕਹਿੰਦੇ ਤੂੰ ਪੁੱਠੇ ਪਾਸੇ ਵੜ ਗਿਆ, ਤੂੰ ਇੱਧਰਲੇ ਪਾਸੇ ਵੜ ਗਿਆ, ਤੂੰ ਅੰਮ੍ਰਿਤ ਛਕ ਲਿਆ, ਤੂੰ ਐਂ ਕਰ ਲਿਆ, ਤੂੰ ਜਿਉਂ ਕਰ ਲਿਆ। ਉਹ ਕਹਿੰਦਾ ਬਈ ਸਾਡਾ ਬਾਈਕਾਟ ਕਰ ਦਿਓ, ਅਸੀਂ ਤਾਂ ਅੰਮ੍ਰਿਤ ਛਕ ਲਿਆ, ਬਸ ਠੀਕ ਹੈ। ਸਾਧ ਸੰਗਤ ਜੀ ਇਸ ਤਰ੍ਹਾਂ ਕਰਦਿਆਂ ਕਰਾਉਂਦਿਆਂ ਕਰਦਿਆਂ ਕਰਾਉਂਦਿਆਂ ਗੁਰੂ ਦੇ ਪਿਆਰਿਓ ਉਹ ਅਖੀਰੀ ਸਾਧ ਸੰਗਤ ਜੀ ਗੱਲ ਹੋਈ, ਉਹ ਵੀ ਪ੍ਰੇਰਨਾ ਕਰਨ ਲੱਗ ਗਿਆ ਵੀ ਤੁਸੀਂ ਵੀ ਅੰਮ੍ਰਿਤ ਛਕ ਲਓ। ਆਹ ਦੇਖੋ ਭਾਈ ਸਰਬਜੀਤ ਸਿੰਘ ਜੀ ਧੁੰਦਾ ਜੀ। ਸਾਧ ਸੰਗਤ ਜੀ ਮੈਂ ਉਹਨਾਂ ਦੀ ਵਡਿਆਈ ਨਹੀਂ ਕਰਦਾ, ਸਾਧ ਸੰਗਤ ਜੀ ਬੰਦੇ ਦੀ ਵਡਿਆਈ ਨਹੀਂ ਕਰਨੀ। ਮੈਂ ਸਾਧ ਸੰਗਤ ਜੀ ਇੱਕ ਪਰਮਾਤਮਾ ਨੂੰ ਜਿਹੜਾ ਜਪਦਾ, ਨਾਮ ਜਪਦਾ, ਜਿਹੜਾ ਸਾਨੂੰ ਬਾਣੀ ਦੇ ਲੜ ਲਾਉਂਦਾ, ਉਹਦੀ ਸਾਧ ਸੰਗਤ ਜੀ ਵਡਿਆਈ ਕਰਦਾ। ਮੈਂ ਬਾਣੀ ਦੀ ਵਡਿਆਈ ਕਰਦਾ ਵੀ ਜਿਹੜਾ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਦਾ। ਸਾਧ ਸੰਗਤ ਜੀ ਫਿਰ ਉਸ ਪ੍ਰੇਮੀਆਂ ਨੇ ਪੁੱਛ ਲਿਆ ਆਪਦੇ ਦੂਜੇ ਪ੍ਰੇਮੀਆਂ ਨੂੰ ਜਿਹੜੇ ਰਾਧੇ ਸੁਆਮੀ ਨੂੰ ਮੰਨਦੇ ਸੀਗੇ। ਉਹ ਕਹਿੰਦੇ ਵੀ ਤੁਸੀਂ ਮੰਨਦੇ ਕਿਹਨੂੰ ਆ? ਉਹ ਕਹਿੰਦੇ ਅਸੀਂ ਤਾਂ ਸਰਦਾਰ ਨੂੰ ਮੰਨਦੇ ਹਾਂ, ਰਾਧੇ ਸੁਆਮੀ ਵਾਲੇ ਸਰਦਾਰ ਹੀ ਆ, ਅਸੀਂ ਤਾਂ ਸਰਦਾਰ ਜੀ ਨੂੰ ਮੰਨਦੇ ਹਾਂ, ਸਰਦਾਰ ਆ ਬਾਬਾ ਜੀ ਸਾਡੇ ਸਰਦਾਰ ਆ, ਉਹਨਾਂ ਨੂੰ ਮੰਨਦੇ ਹਾਂ। ਅਤੇ ਗੁਰੂ ਦੇ ਪਿਆਰੇ ਉਹਨਾਂ ਨੇ ਇੱਕ ਬੜੀ ਕਮਾਲ ਦੀ ਗੱਲ ਕਹੀ। ਉਹ ਕਹਿੰਦੇ ਤੁਸੀਂ ਤਾਂ ਸਰਦਾਰ ਨੂੰ ਮੰਨਦੇ ਆ, ਰਾਧੇ ਸੁਆਮੀਆਂ ਨੂੰ ਸਰਦਾਰ ਨੂੰ ਮੰਨਦੇ ਆ ਨਾ? ਕਹਿੰਦੇ ਅਸੀਂ ਉਹਨੂੰ ਮੰਨਦੇ ਹਾਂ ਜਿਨ੍ਹਾਂ ਨੇ ਸਰਦਾਰ ਬਣਾਏ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਿਨ੍ਹਾਂ ਨੇ ਸਰਦਾਰ ਸਾਜੇ ਆ, ਜਿਨ੍ਹਾਂ ਨੇ ਸਰਦਾਰੀਆਂ ਦਿੱਤੀਆਂ, ਅਸੀਂ ਉਹਨਾਂ ਨੂੰ ਮੰਨਦੇ ਹਾਂ, ਗੁਰੂ ਗੋਬਿੰਦ ਸਿੰਘ ਸਾਹਿਬ ਨੂੰ। ਸਾਧ ਸੰਗਤ ਜੀ ਫਿਰ ਝੁਕ ਗਏ ਗੁਰੂ ਦੇ ਪਿਆਰਿਓ। ਫਿਰ ਸਾਧ ਸੰਗਤ ਜੀ ਜਦੋਂ ਇਹ ਗੱਲ ਕਹੀ ਤੇ ਸਾਰਿਆਂ ਦਾ ਹੀ ਮਨ ਬਣ ਗਿਆ। ਸਾਧ ਸੰਗਤ ਜੀ, ਸਾਧ ਸੰਗਤ ਜੀ ਜਿੰਨੇ ਵੀ ਸਰੂਪ ਸੀਗੇ ਘਰ ਦੇ ਵਿੱਚ ਰਾਧੇ ਸੁਆਮੀਆਂ ਦੇ, ਉਹਨਾਂ ਦੇਹੀਆਂ ਦੇ ਸਾਧ ਸੰਗਤ ਜੀ ਸਾਰੇ ਚੱਕ ਕੇ ਗੁਰੂ ਦੇ ਪਿਆਰਿਓ ਉਹਨਾਂ ਨੇ ਵਗਦੇ ਪਾਣੀ ਦੇ ਵਿੱਚ ਤਾਰ ਤੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਵਗਦੇ ਪਾਣੀ 'ਚ ਤਾਰਤੇ। ਇਵੇਂ ਕਰਕੇ ਸਾਧ ਸੰਗਤ ਜੀ, ਜਦੋਂ ਤੁਸੀਂ ਖੰਡੇ ਵਾਲੇ ਨੂੰ ਪਿਆਰ ਕਰਦੇ ਹੋ ਸਾਧ ਸੰਗਤ ਜੀ, ਉਹਨਾਂ ਦੇ ਗੁਣ ਗਾਉਂਦੇ ਸਾਧ ਸੰਗਤ ਜੀ। ਆਓ ਸਮਾਪਤੀ ਦਾ ਸਮਾਂ ਹੋ ਗਿਆ ਗੁਰੂ ਦੇ ਪਿਆਰਿਓ। ਖੰਡੇ ਵਾਲੇ ਬਾਬੇ ਕਿੰਨੇ ਦਿਆਲੂ ਹੈ, ਸੱਚੀ ਸਰਕਾਰ ਕਿੰਨੇ ਦਿਆਲੂ ਹੈ। ਬਾਬਾ ਦੀਪ ਸਿੰਘ ਜੀ, ਬਾਬਾ ਨੋਧ ਸਿੰਘ ਜੀ ਸਾਧ ਸੰਗਤ ਜੀ। ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਵਿੱਚ ਸਾਧ ਸੰਗਤ ਜੀ ਇੱਕ ਯਾਤਰਾ ਵਾਸਤੇ ਸਾਧ ਸੰਗਤ ਜੀ ਬੱਸ ਆਈ, ਬੱਸ। ਉਹ ਯਾਤਰਾ ਸਾਧ ਸੰਗਤ ਜੀ ਫ੍ਰੀ ਦੇ ਵਿੱਚ ਹੋਈ ਸਾਧ ਸੰਗਤ ਜੀ, ਫ੍ਰੀ ਦੇ ਵਿੱਚ ਪਿੰਡ ਤੋਂ ਆਈ ਕਿਸੇ ਤੋਂ ਸਾਧ ਸੰਗਤ ਜੀ। ਉਹਦੇ ਵਿੱਚ ਸਾਧ ਸੰਗਤ ਜੀ ਤਰ੍ਹਾਂ ਤਰ੍ਹਾਂ ਦੇ ਆਦਮੀ, ਤਰ੍ਹਾਂ ਤਰ੍ਹਾਂ ਦੀ ਸੰਗਤ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ ਉਹਨਾਂ ਦੇ ਵਿੱਚ ਗੁਰੂ ਦੇ ਪਿਆਰਿਓ ਇੱਕ ਮਜ਼੍ਹਬੀ ਸਿੱਖਾਂ ਦੀ ਸਾਧ ਸੰਗਤ ਜੀ, ਮਜ਼੍ਹਬੀ ਸਾਡੇ ਸਿੱਖ ਵੀਰ ਭਰਾ, ਉਹਨਾਂ ਦੀ ਸਾਧ ਸੰਗਤ ਜੀ ਬੱਚੀ ਆਈ ਕੋਈ 17-18 ਸਾਲ ਦੀ। ਉਹ ਘਰਾਂ ਦੇ ਵਿੱਚ ਸਾਧ ਸੰਗਤ ਜੀ ਪੋਚੇ ਲਾਉਣੇ ਜਾਂ ਕਦੇ ਕਿਸੇ ਦੇ ਨਾਲ ਸਾਧ ਸੰਗਤ ਦਿਹਾੜੀ ਲਾਉਣੀ, ਨਰਮਾ ਚੁਗਣਾ ਜਾਂ ਕਪਾਹ ਚੁਗਣੀ ਜਾਂ ਕਿਸੇ ਝੋਨੇ ਦੇ ਵਿੱਚੋਂ ਘਾਹ ਕੱਢਣਾ ਸਾਧ ਸੰਗਤ ਜੀ, ਜਾਂ ਕਣਕ ਨੂੰ ਗੋਡੀ ਕਰਨੀ, ਭਾਵ ਕਿ ਜਾਂ ਕਿਸੇ ਦਾ ਗੋਹਾ ਕੂੜਾ ਕਰਨਾ ਸਾਧ ਸੰਗਤ ਜੀ, ਇਸ ਤਰ੍ਹਾਂ ਦੀ ਸੀਗੀ। ਉਹਦੀ ਮਾਂ ਵੀ ਇਹੀ ਕੰਮ ਕਰਦੀ ਸੀਗੀ। ਉਹਦੀ ਮਾਂ ਵੀ ਆਈ ਸਾਧ ਸੰਗਤ ਜੀ ਉਹ ਯਾਤਰਾ ਦੇ ਵਿੱਚ ਸਾਧ ਸੰਗਤ ਜੀ ਸ਼ਹੀਦਾਂ ਦੇ, ਗੁਰੂ ਰਾਮਦਾਸ ਦੇ ਵੀ ਦਰਬਾਰ 'ਤੇ ਆਈ। ਅਤੇ ਗੁਰੂ ਦੇ ਪਿਆਰਿਓ ਸ਼ਹੀਦਾਂ ਸਾਹਿਬ ਆ ਕੇ ਅਤੇ ਉਹ ਬੱਚੀ ਕਹਿਣ ਲੱਗੀ, ਬਾਬਾ ਜੀ ਮੇਰਾ ਦਿਲ ਕਰਦਾ ਕਿ ਮੈਂ ਵੀ ਬਾਹਰਲੀ ਕੰਟਰੀ ਦੇ ਵਿੱਚ ਚਲੀ ਜਾਵਾਂ, ਬਾਬਾ ਜੀ ਮੈਂ ਵੀ ਬਾਹਰਲੀ ਕੰਟਰੀ ਵਿੱਚ ਚਲੀ ਜਾਵਾਂ। ਸਾਧ ਸੰਗਤ ਜੀ ਜਦੋਂ ਇੰਨੀ ਗੱਲ ਹੋਈ ਅਤੇ ਸਾਧ ਸੰਗਤ ਜੀ ਅਰਦਾਸ ਬੇਨਤੀ ਕੀਤੀ, ਕਹਿੰਦੀ ਬਾਬਾ ਜੀ ਮੈਂ ਤੁਹਾਡਾ ਧੰਨਵਾਦ ਕਰੂੰਗੀ, ਮੈਂ ਪਹਿਲੀ ਤਨਖਾਹ ਦੇ ਵਿੱਚੋਂ ਬਾਬਾ ਜੀ ਤੁਹਾਡੇ ਲੰਗਰਾਂ ਵਾਸਤੇ ਬਾਬਾ ਜੀ ਸੇਵਾ ਕੱਢੂੰਗੀ, ਜੇ ਮੇਰੇ 'ਤੇ ਤੁਸੀਂ ਕਿਰਪਾ ਕਰ ਦਿਓ। ਪਰ ਬਾਬਾ ਜੀ ਮੇਰੇ ਕੋਲ ਪੈਸਾ ਕੋਈ ਨਹੀਂ, ਮੈਂ ਤਾਂ ਲੋਕਾਂ ਦੇ ਘਰੇ ਪੋਚੇ ਲਾਉਂਦੀ ਹਾਂ, ਡੈਡੀ ਮੇਰਾ ਗਰੀਬ ਆ, ਉਹ ਵੀ ਦਿਹਾੜੀ ਲਾਉਂਦਾ, ਮੇਰੀ ਮਾਂ ਵੀ ਪੋਚੇ ਲਾਉਂਦੀ ਆ, ਬਾਬਾ ਜੀ ਘਰ ਵੀ ਸਾਡਾ ਕੱਚਾ, ਜੇ ਤੁਹਾਡੀ ਕਿਰਪਾ ਹੋਵੇ ਤਾਂ ਬਾਬਾ ਜੀ ਮੈਂ ਤੁਹਾਡੀ ਕਿਰਪਾ ਨਾਲ ਮੈਂ ਜਾ ਸਕਦੀ ਹਾਂ। ਸਾਧ ਸੰਗਤ ਜੀ ਨਿਮਰਤਾ, ਨਿਮਰਤਾ। ਬਾਬਾ ਜੀ ਸਾਧ ਸੰਗਤ ਜੀ ਇਹਨਾਂ ਗੱਲਾਂ ਦੇ ਵਿੱਚ ਹੀ ਭਿੱਜ ਗਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹ ਸੱਚੀ ਸਰਕਾਰ, ਉਹਨੂੰ ਪਿਆਰ ਹੀ ਚੰਗਾ ਲੱਗਦਾ ਹੈ ਸਾਧ ਸੰਗਤ ਜੀ, ਉਹ ਪਿਆਰ ਹੀ ਚੰਗਾ ਲੱਗਦਾ ਹੈ। ਗੁਰੂ ਦੇ ਪਿਆਰਿਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੁਰੂ ਦੇ ਪਿਆਰਿਓ ਜਦੋਂ ਗੱਡੀ ਵਿੱਚ ਬੈਠ ਗਏ ਅਤੇ ਸਾਧ ਸੰਗਤ ਜੀ ਜਿਹੜੀ ਨਾਲ ਦੀ ਗੁਆਂਢਣ ਸੀ ਗੁਰੂ ਦੇ ਪਿਆਰਿਓ, ਜ਼ਿਮੀਂਦਾਰ ਭਰਾ ਸੀਗੇ। ਉਹ ਜ਼ਿਮੀਂਦਾਰ ਭਰਾ ਸੀਗੇ, ਉਹਨਾਂ ਦੇ ਦੋ ਬੱਚੇ ਸਾਧ ਸੰਗਤ ਜੀ ਬਾਹਰਲੀ ਕੰਟਰੀ ਦੇ ਵਿੱਚ ਸੀਗੇ। ਉਹ ਕਹਿਣ ਲੱਗੀ ਮਜ਼ਾਕ ਮਜ਼ਾਕ ਵਿੱਚ, ਕਹਿੰਦੀ ਤੂੰ ਵੀ ਕੁਛ ਮੰਗ ਲੈਂਦੀ ਬਾਬਾ ਜੀ ਤੋਂ। ਉਹ ਕਹਿੰਦੀ ਮੈਂ ਵੀ ਕੁਛ ਮੰਗ ਲਿਆ। ਕਹਿੰਦੀ ਫਿਰ ਤੂੰ ਕੋਈ ਵਰ ਮੰਗਿਆ ਹੋਊਗਾ ਵੀ ਮੇਰਾ ਵਿਆਹ ਚੰਗੀ ਜਗ੍ਹਾ 'ਤੇ ਹੋ ਜਾਵੇ। ਕਹਿੰਦੀ ਇਹ ਨਹੀਂ ਮੰਗਿਆ ਮੈਂ। ਕਹਿੰਦੀ ਹੋਰ ਕੀ ਮੰਗਿਆ? ਕਹਿੰਦੀ ਮੈਂ ਮੰਗਿਆ ਕਿ ਬਾਬਾ ਜੀ ਮੈਂ ਵੀ ਬਾਹਰਲੀ ਕੰਟਰੀ ਦੇ ਵਿੱਚ ਚਲੀ ਜਾਵਾਂ।
ਮੈਂ ਵੀ ਬਾਬਾ ਜੀ ਬਾਹਰਲੀ ਕੰਟਰੀ ਵਿੱਚ ਚਲੀ ਜਾਵਾਂ। ਤੇ ਗੁਰੂ ਦੇ ਪਿਆਰਿਓ ਹੱਸ ਪਈ। ਉਹ ਕਹਿੰਦੀ, ਕੁੜੀਏ, ਤੂੰ ਬਾਹਰਲੀ ਕੰਟਰੀ ਦੇ ਵਿੱਚ ਚੀਜ਼ ਉਹ ਮੰਗੀ ਦੀ ਹੁੰਦੀ ਜਿਹੜੀ ਮਿਲ ਜਾਵੇ। ਲੋਕਾਂ ਦੇ ਘਰੇ ਤੁਸੀਂ 100-100 ਰੁਪਈਏ ਦੇ ਉੱਤੇ ਤੁਸੀਂ ਦਿਹਾੜੀਆਂ ਲਾਉਂਦੇ ਆ, 100-100 ਰੁਪਈਆ ਲੈ ਕੇ ਤੁਸੀਂ ਮਹੀਨੇ ਦਾ 200-200 ਰੁਪਈਆ ਤੁਸੀਂ ਪੋਚਾ ਕਰਦੇ ਲੋਕਾਂ ਦੇ ਘਰੇ, ਗੋਹਾ ਕੂੜਾ ਕਰਦੇ ਆ, ਤੇ ਬਾਹਰਲੀ ਕੰਟਰੀ ਦੇ ਵਿੱਚ ਤੂੰ ਫ੍ਰੀ ਵਿੱਚ ਤੁਰੀ ਜਾਵੇਂਗੀ। 17-18 ਲੱਖ ਰੁਪਈਆ ਚਾਹੀਦਾ ਉੱਥੋਂ ਵਾਸਤੇ, ਤੇ ਤੂੰ ਸੁੱਖ ਕਿਹੜੀ ਸੁੱਖ ਲਈ? ਉਹਨੇ ਸਾਧ ਸੰਗਤ ਦੀ ਨੀਵੀਂ ਪਾ ਲਈ। ਕਹਿੰਦੀ, ਤੁਸੀਂ ਇਹ ਨਹੀਂ ਸੋਚਦੇ ਕਿ ਵੀ ਅਸੀਂ ਕਿਹੜੀ ਬਰਾਦਰੀ ਦੇ ਹਾਂ, ਕਿਹੜੀ ਕੁੱਲ ਦੇ ਹਾਂ। ਤੁਸੀਂ ਘਰੇ ਲੋਕਾਂ ਦੇ ਘਰੇ ਦਿਹਾੜੀਆਂ ਕਰਦੇ ਆ ਤੇ ਸੁਪਨੇ ਲੈਂਦੇ ਤੁਸੀਂ ਵੱਡੇ ਵੱਡੇ। ਸਾਧ ਸੰਗਤ ਜੀ ਅੱਖਾਂ ਦੇ ਵਿੱਚ ਹੰਝੂ ਆ ਗਏ। ਤੇ ਸਾਧ ਸੰਗਤ ਜੀ ਉਹ ਕੁੜੀ ਦੀ ਮਾਂ ਕਹਿੰਦੀ, ਹਾਂ ਇਹ ਤਾਂ ਕਮਲੀ ਆ, ਇਹ ਸਿੱਧਰੀ ਆ, ਇਹਨੂੰ ਨਹੀਂ ਪਤਾ, ਇਹਦੇ ਦਿਲ ਦੇ ਵਿੱਚ ਇਹ ਆ ਵੀ ਸ਼ਾਇਦ ਕਦੇ ਅਸੀਂ 200-400 ਰੁਪਈਏ ਦੇ ਵਿੱਚ ਹੀ ਬਾਹਰ ਚਲੇ ਜਾਵਾਂਗੇ, 15-15 ਲੱਖ ਰੁਪਈਆ ਲੱਗਦਾ ਜਾਣ 'ਤੇ। ਸਾਧ ਸੰਗਤ ਜੀ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਗੁਰੂ ਦੇ ਪਿਆਰਿਓ ਅੱਖਾਂ ਦੇ ਵਿੱਚ ਹੰਝੂ ਆ ਗਏ। ਸਾਧ ਸੰਗਤ ਜੀ ਉਹ ਬਾਬਾ ਦੀਪ ਸਿੰਘ ਜੀ ਉਹਨਾਂ ਦੇ ਸ਼ਹੀਦੀ ਪਹਿਰੇ ਲੱਗੇ। ਸਾਧ ਸੰਗਤ ਜੀ ਗੁਰੂ ਦੇ ਪਿਆਰਿਓ ਘਰ ਦੇ ਵਿੱਚ ਆਏ, ਰਾਤ ਨੂੰ ਸੁੱਤੀ ਤੇ ਸਾਧ ਸੰਗਤ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ ਸਾਧ ਸੰਗਤ ਜੀ ਸੁਪਨੇ ਦੇ ਵਿੱਚ ਆ ਕੇ ਕੋਲੇ ਖੜ੍ਹ ਗਈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੁਪਨੇ ਦੇ ਵਿੱਚ ਕੋਲੇ ਖੜ੍ਹ ਗਈ। ਹੁਣ ਇਸ ਬੱਚੀ ਦੇ ਸਾਧ ਸੰਗਤ ਜੀ ਦਿਮਾਗ ਦੇ ਵਿੱਚ ਇਹ ਹੈ ਕਿ ਮੈਂ ਬਹੁਤ ਗਲਤ ਕੀਤਾ, ਇਹ ਗੱਲ ਠੀਕ ਹੈ, ਅੱਜ ਤਾਨੇ ਮੇਰੇ ਮਾਰੇ, ਇਹਨਾਂ ਦੇ ਦੋ ਮੁੰਡੇ ਬਾਹਰ ਆ, ਕੋਠੀ ਦੇ ਮਾਲਕ ਆ, ਸਾਡੇ ਵਰਗੇ ਗੋਹਾ ਕੂੜਾ ਕਰਨ ਵਾਲੇ। ਸਾਧ ਸੰਗਤ ਜੀ ਮੁੜ ਕੇ ਗੁਰੂ ਦੇ ਪਿਆਰਿਓ ਅਰਦਾਸਾਂ ਵੀ ਕੀਤੀਆਂ ਵੀ ਬਾਬਾ ਜੀ ਮੇਰੇ ਕੋਲੋਂ ਭੁੱਲ ਹੋ ਗਈ, ਮੈਂ ਆਪਣੀ ਔਕਾਤ ਨਹੀਂ ਵੇਖੀ ਵੀ ਅਸੀਂ ਕਿੱਡੇ ਕੁ ਪਾਣੀ ਵਿੱਚ ਹਾਂ, ਅਸੀਂ ਤਾਂ ਦਿਹਾੜੀਆਂ ਕਰਦੇ ਹਾਂ, ਲੋਕਾਂ ਦਾ ਜੂਠਾ ਇਕੱਠਾ ਕਰਕੇ ਖਾਂਦੇ ਹਾਂ ਬਾਬਾ ਜੀ, ਜੋ ਲੋਕਾਂ ਦੀ ਜੂਠ ਇਕੱਠੀ ਕਰਕੇ ਖਾਂਦੇ ਹਾਂ, ਕੋਈ ਕਿਸੇ ਦੇ ਬੱਚੇ ਦਾ ਜੂਠਾ ਸਾਨੂੰ ਪਾ ਦਿੰਦਾ, ਕੋਈ ਕਿਸੇ ਦਾ ਬਚਿਆ ਖੁਚਿਆ ਸਾਨੂੰ ਦੇ ਦਿੰਦਾ, ਅਸੀਂ ਉਹਦਾ ਉਹ ਜੂਠ ਖਾਣ ਵਾਲੇ ਹਾਂ ਬਾਬਾ ਜੀ, ਅਸੀਂ ਭੁੱਲ ਗਏ। ਪਰ ਉਹ ਸੱਚੀ ਸਰਕਾਰ ਸਾਧ ਸੰਗਤ ਜੀ ਰਾਤ ਨੂੰ ਆਈ ਸੁਪਨੇ ਵਿੱਚ ਤੇ ਸਾਧ ਸੰਗਤ ਜੀ ਫੜ ਕੇ ਬਾਂਹ ਤੋਂ ਆਪਣੇ ਸੀਨੇ ਲਾ ਲਿਆ ਤੇ ਬਾਬਾ ਜੀ ਕਹਿਣ ਲੱਗੇ, ਪੁੱਤ ਤੇਰੀਆਂ ਅੱਖਾਂ ਦੇ ਵਿੱਚ ਹੰਝੂ ਕਾਹਤੋਂ ਹੈ, ਹੰਝੂ ਕਿਉਂ, ਅੱਖਾਂ ਕਿਉਂ ਭਰੀਆਂ? ਸਾਧ ਸੰਗਤ ਜੀ ਫਿਰ ਦੱਸਿਆ ਇਸ ਤਰ੍ਹਾਂ ਕਰਕੇ, ਕਹਿੰਦੀ ਬਾਬਾ ਜੀ, ਹਜੇ ਉਹਨਾਂ ਨੇ ਬਾਬਾ ਦੀਪ ਸਿੰਘ ਜੀ ਦੇ ਸਰੂਪ ਹੀ ਦੇਖੇ ਸੀਗੇ। ਕਹਿੰਦੀ ਬਾਬਾ ਜੀ ਸਾਡੀ ਗੁਆਂਢਣ ਕਹਿੰਦੀ ਹੈ ਤੂੰ ਆਹ ਕੰਮ ਕਿਉਂ ਕੀਤਾ, ਮੈਂ ਵੀ ਭੁੱਲ ਬਖਸ਼ਾਉਣੀ ਬਾਬਾ ਜੀ, ਅਸੀਂ ਗੋਹਾ ਕੂੜਾ ਕਰਨ ਵਾਲੇ, ਅਸੀਂ ਬਾਹਰਲੇ ਸੁਪਨੇ ਲੈਂਦੇ ਹਾਂ। ਕਹਿੰਦੇ ਨਾ ਧੀਏ ਨਾ ਪੁੱਤ, ਤੂੰ ਐਂ ਦੱਸ ਤੂੰ ਕਿਹੜੀ ਕੰਟਰੀ ਦੇ ਵਿੱਚ ਜਾਣਾ, ਤੂੰ ਕਿਹੜੀ ਕੰਟਰੀ ਦੇ ਵਿੱਚ ਜਾਣਾ?
ਕਹਿੰਦੀ ਬਾਬਾ ਜੀ ਮੈਨੂੰ ਸ਼ਰਮ ਆਉਂਦੀ ਹੈ। ਕਹਿੰਦੇ ਪੁੱਤ ਫਿਰ ਇੱਕ ਗੱਲ ਦੱਸ, ਅਸੀਂ ਚੱਲੇ ਆਂ, ਚਾਹ ਤੂੰ ਸਾਨੂੰ ਕਹਿ ਦੇ ਵੀ ਅਸੀਂ ਤੇਰੇ ਬਾਪੂ ਨਹੀਂ ਗਏ, ਤੂੰ ਸਾਨੂੰ ਉੱਥੇ ਬਾਪੂ ਕਹਿ ਕੇ ਬੁਲਾਇਆ, ਚਾਹ ਤਾਂ ਤੂੰ ਸਾਨੂੰ ਕਹਿ ਦੇ ਅਸੀਂ ਤੇਰੇ ਬਾਪੂ ਨਹੀਂ, ਜੇ ਤੂੰ ਬਾਪੂ ਕਹਿੰਦੀ ਐ ਤੇ ਦੱਸ ਕਿਹੜੀ ਕੰਟਰੀ ਦੇ ਵਿੱਚ ਜਾਣਾ ਚਾਹੁੰਦੀ ਐ। ਕਹਿੰਦੀ ਬਾਬਾ ਜੀ ਆਪਦੀ ਮਰਜ਼ੀ ਨਾਲ ਜਿੱਥੇ ਮੇਰਾ ਭਲਾ ਹੋਵੇ, ਜਿੱਥੇ ਮੇਰੇ 'ਤੇ ਤੁਹਾਡੀ ਕਿਰਪਾ ਹੋਵੇ, ਉਸੇ ਕੰਟਰੀ 'ਚ ਭੇਜ ਦਿਓ। ਬਾਬਾ ਜੀ ਕਹਿੰਦੇ ਚੰਗਾ ਫਿਰ ਯਾਦ ਰੱਖ, ਹੁਣ ਤੂੰ ਦਿਲ ਨਹੀਂ ਡਲਾਉਣਾ, ਅੱਖਾਂ ਦੇ ਵਿੱਚ ਹੰਝੂ ਨਹੀਂ ਭਰਨੇ, ਤੂੰ ਬਾਪੂ ਕਿਹਾ ਨਾ ਤੇ ਹੁਣ ਬਾਪੂ ਕਹੀਂ ਅਸੀਂ ਤੇਰੇ ਬਾਪੂ ਬਣ ਕੇ ਵਿਖਾਵਾਂਗੇ, ਤੂੰ ਸਾਡੀ ਧੀ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੂੰ ਸਾਡੀ ਧੀ ਆ, ਤੂੰ ਸਾਡੇ ਦਰਬਾਰ ਦੇ ਉੱਤੇ ਆਇਆ ਕਰ, ਉੱਥੇ ਹਫ਼ਤੇ ਬਾਅਦ ਸੇਵਾ ਕਰਿਆ ਕਰ। ਸਾਧ ਸੰਗਤ ਜੀ ਕੋਈ ਪਰਵਾਹ ਨਹੀਂ ਕੀਤੀ। ਸਾਧ ਸੰਗਤ ਜੀ ਮਾਤਾ ਨੂੰ ਦੱਸਿਆ, ਹਫ਼ਤੇ ਬਾਅਦ ਸੇਵਾ ਕਰਨ ਲੱਗੀ। ਗੁਰੂ ਦੇ ਪਿਆਰਿਓ ਜਦੋਂ ਪੰਜਵਾਂ ਹਫ਼ਤਾ ਜਾ ਵੜਿਆ, ਗੁਰੂ ਦੇ ਪਿਆਰਿਓ ਪੰਜਵਾਂ ਐਤਵਾਰ, ਸਾਧ ਸੰਗਤ ਜੀ ਗੁਰੂ ਦੇ ਪਿਆਰਿਓ ਪੰਜਵਾਂ ਐਤਵਾਰ ਗਿਆ। ਸਾਧ ਸੰਗਤ ਜੀ ਕਿਸੇ ਨੇ ਉੱਥੇ ਵੇਖ ਲਿਆ, ਕਹਿੰਦੇ ਭੈਣੇ ਤੁਸੀਂ ਪਹਿਲਾਂ ਵੀ ਆਉਂਦੇ ਜਾਂਦੇ ਆ? ਕਹਿੰਦੇ ਨਹੀਂ, ਸਾਨੂੰ ਤਾਂ ਹਜੇ 5 ਕੁ ਹਫ਼ਤੇ ਹੋਏ ਆ। ਕੋਈ ਮੰਗ ਹੈਗੀ ਆ? ਕਹਿੰਦੇ ਮੰਗ ਤਾਂ ਇੱਕੋ ਹੀ ਆ, ਪਰ ਦੱਸਣ ਦੇ ਵਿੱਚ ਸ਼ਰਮ ਕਰਦੇ ਆ। ਕਹਿੰਦੇ ਕੀ? ਕਹਿੰਦੇ ਕੁੜੀ ਕਹਿੰਦੀ ਅਸੀਂ ਬਾਹਰ ਨੂੰ ਜਾਣਾ, ਕੁੜੀ ਕਹਿੰਦੀ ਅਸੀਂ ਬਾਹਰ ਨੂੰ ਜਾਣਾ, ਬਾਬਾ ਜੀ ਦੇ ਸੇਵਾ ਕਰਦੇ ਅਸੀਂ ਇਸ ਤਰ੍ਹਾਂ ਕਰਕੇ ਆ, ਅਤੇ ਬਾਬਾ ਜੀ ਜੇ ਕਿਰਪਾ ਕਰ ਦੇਣ ਤਾਂ। ਗੁਰੂ ਦੇ ਪਿਆਰਿਓ ਉਹ ਕਹਿੰਦੀ ਮੈਨੂੰ ਆਪਦਾ ਨੰਬਰ ਦੇ। ਨੰਬਰ ਲੈ ਕੇ ਸਾਧ ਸੰਗਤ ਜੀ ਦੂਜੇ ਦਿਨ ਹੀ ਸਾਰਾ ਪਰਿਵਾਰ ਸਾਧ ਸੰਗਤ ਜੀ ਉਹ ਗਰੀਬਾਂ ਦੇ ਘਰੇ ਆ ਗਿਆ, ਉਹਨਾਂ ਦੇ ਘਰੇ ਆ ਗਿਆ। ਗੁਰੂ ਦੇ ਪਿਆਰਿਓ ਘਰ ਬਾਰ ਦੇਖਿਆ, ਆਖਿਆ ਕਿ ਇਹ ਸਾਡੀ ਬੱਚੀ ਆ, ਅਸੀਂ ਇਹਨੂੰ ਲੈ ਕੇ ਜਾਵਾਂਗੇ। ਸਾਧ ਸੰਗਤ ਜੀ ਕੁਛ ਘਰ ਦੇ ਵਿੱਚ ਸਾਧ ਸੰਗਤ ਜੀ ਪੈਸੇ ਦੇ ਗਏ 8-10 ਹਜ਼ਾਰ ਰੁਪਈਆ। ਸਾਧ ਸੰਗਤ ਜੀ ਇੱਕ ਹਫ਼ਤੇ ਦੇ ਵਿੱਚ ਗੁਰੂ ਦੇ ਪਿਆਰਿਓ ਜਿਹੜਾ ਬਾਹਰੋਂ ਪਰਿਵਾਰ ਆਇਆ ਸੀ ਸਾਧ ਸੰਗਤ ਜੀ, ਅਮੈਰੀਕਾ ਦੇ ਵਿੱਚ ਰਹਿਣ ਵਾਲਾ ਸਾਧ ਸੰਗਤ ਜੀ, ਅਮੈਰੀਕਾ ਦੇ ਸਾਧ ਸੰਗਤ ਜੀ ਵਿੱਚ ਰਹਿਣ ਵਾਲਾ ਪਰਿਵਾਰ, ਆਪੇ ਉਹਨਾਂ ਨੇ ਪਾਸਪੋਰਟ ਬਣਾਇਆ ਗੁਰੂ ਦੇ ਪਿਆਰੋ, ਸਾਰਾ ਕੁਛ ਕੀਤਾ। ਉਹ ਬੱਚੀ ਨੂੰ ਸਾਧ ਸੰਗਤ ਜੀ ਨਾਲ ਹੀ ਲੈ ਗਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਬੱਚੀ ਨੂੰ ਨਾਲ ਲੈ ਗਏ ਗੁਰੂ ਦੇ ਪਿਆਰਿਓ। ਇਹਨਾਂ ਨੂੰ ਕਹਿੰਦੇ ਖੰਡੇ ਵਾਲੀ ਸਰਕਾਰ, ਸੱਚੀ ਸਰਕਾਰ। ਇੱਥੇ ਸਾਧ ਸੰਗਤ ਜੀ ਭਾਵਨਾ ਨੂੰ ਫੁੱਲ ਲੱਗਦੇ, ਭਾਵਨਾ ਨੂੰ, ਇੱਥੇ ਭਾਵਨਾ ਨੂੰ ਫੁੱਲ ਲੱਗਦੇ ਸਾਧ ਸੰਗਤ ਜੀ। ਪਰ ਜਿਨ੍ਹਾਂ ਦੇ ਦੋ ਬੱਚੇ ਸੀ ਗੁਰੂ ਦੇ ਪਿਆਰਿਓ, ਜਦੋਂ ਉਹਨਾਂ ਨੂੰ ਪਤਾ ਲੱਗਾ, ਕਹਿੰਦੇ ਇਹ ਕਿਵੇਂ ਹੋ ਗਿਆ, ਇਹ ਕਿਵੇਂ ਹੋ ਗਿਆ? ਫੇਰ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ ਕਹਿੰਦੇ ਇਹ ਕਿਵੇਂ ਹੋ ਗਿਆ? ਕਹਿੰਦੇ ਖੰਡੇ ਵਾਲੀ ਸਰਕਾਰ ਉਹ ਭਿਖਾਰੀ ਤੋਂ ਰਾਜਾ ਬਣਾ ਦਿੰਦੀ ਹੈ ਅਤੇ ਰਾਜੇ ਤੋਂ ਭਿਖਾਰੀ ਵੀ ਬਣਾ ਦਿੰਦੀ ਹੈ। ਉੱਥੇ ਮਾਲਕ ਸੱਚੇ ਪਾਤਸ਼ਾਹ ਬਖਸ਼ਿਸ਼ਾਂ ਕਰਦੇ ਨੇ। ਜਿਵੇਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਵਾਲੇ ਕਹਿੰਦੇ ਹੁੰਦੇ ਸੰਗ, ਉਹ ਮਾਣ ਨਾ ਕਰੀਂ ਤੂੰ, ਮਾਣ ਨਾ ਕਰੀਂ, ਕਿਉਂ? ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ।
ਫਲ ਤਾਂ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਇਸ ਤਰ੍ਹਾਂ ਕਰਕੇ ਗੁਰੂ ਦੇ ਪਿਆਰਿਓ, ਉਸ ਮਾਲਕ ਨੂੰ ਸਾਧ ਸੰਗਤ ਜੀ ਹਾਰ ਚੰਗੀ ਲੱਗਦੀ, ਹਾਰ, ਨੀਵਾਂਪਣ ਚੰਗਾ ਲੱਗਦਾ, ਨੀਵਾਂਪਣ। ਉਹੀ ਸਾਧ ਸੰਗਤ ਜੀ ਗੁਆਂਢੀ ਵੇਂਹਦੇ ਰਹਿਣ। ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ, ਥੋੜ੍ਹਾ ਸਮਾਂ ਹੋਇਆ ਸਾਧ ਸੰਗਤ ਜੀ, ਉਹਦੇ ਮੁੰਡੇ ਦੋ ਗਏ ਸੀ ਸਾਧ ਸੰਗਤ ਜੀ, ਇੱਕ ਤਾਂ ਪੱਕਾ ਸੀਗਾ, ਇੱਕ ਸਾਧ ਸੰਗਤ ਜੀ ਦੂਜਾ ਜਿਹੜਾ ਗਿਆ ਸੀ ਉਹਦੀ PR ਨਹੀਂ ਸਾਧ ਸੰਗਤ ਜੀ ਪੱਕੀ ਹੋਈ। ਗੁਰੂ ਦੇ ਪਿਆਰਿਓ, ਉਹ ਵਾਪਸ ਆ ਗਿਆ। ਗੁਰੂ ਦੇ ਪਿਆਰਿਓ, 7-8 ਮਹੀਨਿਆਂ ਬਾਅਦ ਗੁਰੂ ਦੇ ਪਿਆਰਿਓ ਉਹ ਵਾਪਸ ਆ ਗਿਆ। ਅਤੇ ਗੁਰੂ ਦੇ ਪਿਆਰਿਓ ਫਿਰ ਹੰਕਾਰ ਟੁੱਟ ਗਿਆ ਵੀ ਮੇਰੇ ਤਾਂ ਜਿਹੜੇ ਦੋ ਗਏ ਸੀ ਉਹਨਾਂ 'ਚ ਇੱਕ ਵਾਪਸ ਆ ਗਿਆ। ਹੰਕਾਰ ਟੁੱਟ ਗਿਆ, ਫਿਰ ਘਰੇ ਆਏ, ਫਿਰ ਮਾਫੀ ਮੰਗੀ ਕਿ ਅਸੀਂ ਉੱਥੇ ਬਾਬਾ ਦੀਪ ਸਿੰਘ ਦੇ ਦਰਬਾਰ ਦੇ ਵਿੱਚ ਇਸ ਕਰਕੇ ਤੇਰੀ ਧੀ ਨੂੰ ਆਹ ਕੁਛ ਬੋਲਿਆ ਸੀਗਾ, ਸਾਨੂੰ ਮਾਫ ਕਰ ਦਿਓ। ਉਹ ਕਹਿੰਦੇ ਭੈਣੇ ਸਾਡਾ ਬਾਪੂ ਬਣਾਇਆ ਖੰਡੇ ਵਾਲਾ, ਇਹ ਤਾਂ ਤੂੰ ਉਹਦੇ ਕੋਲੇ ਜਾ ਕੇ ਦੁੱਖ ਰੋ, ਅਸੀਂ ਤਾਂ ਕੁਛ ਨਹੀਂ ਕਰਦੇ, ਅਸੀਂ ਤਾਂ ਗਰੀਬ ਬੰਦੇ ਹਾਂ, ਗੋਹਾ ਕੂੜਾ ਕਰਨ ਵਾਲੇ ਹਾਂ, ਸਾਡੇ 'ਚ ਕਿੱਥੇ ਔਕਾਤ ਸਾਧ ਸੰਗਤ ਜੀ। ਐਂ ਕਰਕੇ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਨੇ ਉਹ ਪਰਿਵਾਰ ਦੇ ਵਿੱਚ ਵਸ ਕੇ ਸਾਧ ਸੰਗਤ ਜੀ, ਜਿਹੜੇ ਪਰਿਵਾਰ ਗੁਰੂ ਪਾਤਸ਼ਾਹ ਜੀ ਦੇ ਨਾਲ ਜੁੜੇ ਸਨ, ਬਾਬਾ ਦੀਪ ਸਿੰਘ ਦੇ ਨਾਲ ਜੁੜੇ ਸਨ, ਉਹਨਾਂ ਦੇ ਵਿੱਚ ਵਸ ਕੇ ਸਾਧ ਸੰਗਤ ਜੀ ਆਪਣੀ ਧੀ ਬਣਾ ਕੇ ਲਗਾਏ। ਸਾਧ ਸੰਗਤ ਜੀ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਪਣੀ ਧੀ ਬਣਾ ਕੇ ਲਗਾਏ ਗੁਰੂ ਦੇ ਪਿਆਰਿਓ। ਉਹ ਬਾਬਾ ਦੀਪ ਸਿੰਘ ਸਾਧ ਸੰਗਤ ਜੀ ਕੀ ਨਹੀਂ ਕੁਛ ਕਰ ਸਕਦੇ ਗੁਰੂ ਦੇ ਪਿਆਰਿਓ, ਸਭ ਕੁਛ ਕਰ ਸਕਦੇ ਆ। ਆਓ ਪ੍ਰੀਤਮ ਨਗਰ ਵਾਲਿਓ, ਸ਼ਰਧਾ ਚਾਹੀਦੀ ਹੈ, ਪਿਆਰ ਚਾਹੀਦਾ, ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਵੱਧ ਤੋਂ ਵੱਧ ਸਾਧ ਸੰਗਤ ਜੀ ਆਪਣੇ ਪਿੰਡਾਂ ਸ਼ਹਿਰਾਂ ਵਿੱਚ ਪ੍ਰੋਗਰਾਮ ਉਲੀਕੋ, ਧੰਨ ਧੰਨ ਬਾਬਾ ਜੀ ਦੀਆਂ ਖੁਸ਼ੀਆਂ ਲਓ ਸਾਧ ਸੰਗਤ ਜੀ, ਦੁੱਖਾਂ ਤੋਂ ਰਹਿਤ ਹੋਵੋ ਸਾਧ ਸੰਗਤ ਜੀ। ਇਸ ਤਰ੍ਹਾਂ ਕਰਕੇ ਗੁਰੂ ਦੇ ਪਿਆਰਿਓ, ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਜੀ ਦੀ ਵਡਿਆਈ ਚੰਗੀ ਲੱਗੇ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਦੀ ਇਹ ਵਡਿਆਈ ਚੰਗੀ ਲੱਗੇ ਸਾਧ ਸੰਗਤ ਜੀ, ਇਹ ਬਾਬਾ ਦੀਪ ਸਿੰਘ ਜੀ ਦਾ ਪ੍ਰਸ਼ਾਦ ਸਮਝ ਕੇ ਸਾਧ ਸੰਗਤ ਜੀ ਹੋਰਾਂ ਤੱਕ ਵੀ ਸ਼ੇਅਰ ਕਰੋ ਗੁਰੂ ਦੇ ਪਿਆਰਿਓ, ਹੋਰਾਂ ਤੱਕ ਵੀ ਇਹਨਾਂ ਨੂੰ ਪਹੁੰਚਾਓ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਮਾਲਕ ਕਿਰਪਾ ਕਰਨ ਸਾਧ ਸੰਗਤ ਜੀ, ਹੋਰਾਂ ਤੱਕ ਪਹੁੰਚਾ ਕੇ, ਰਿਸ਼ਤੇਦਾਰੀਆਂ ਤੱਕ ਪਹੁੰਚਾ ਕੇ, ਇਹਨੂੰ ਸ਼ੇਅਰ ਕਰਕੇ ਗੁਰੂ ਦੇ ਪਿਆਰਿਓ ਧੰਨ ਸ਼੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਬੈਂਕ ਦੇ ਵਿੱਚ ਖਾਤਾ ਘੁਲਾਓ, ਆਪਣੇ ਪੁੰਨ ਜਮ੍ਹਾਂ ਕਰਾਓ ਸਾਧ ਸੰਗਤ ਜੀ। ਫਿਰ ਕੀ ਮਿਲੇਗਾ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਅਤੇ ਇੱਥੋਂ ਦੀਆਂ ਸੰਗਤਾਂ ਦੇ ਸਾਧ ਸੰਗਤ ਜੀ ਧੰਨਵਾਦ ਆ ਸਾਧ ਸੰਗਤ ਜੀ। ਭਾਈ ਕੁਲਦੀਪ ਸਿੰਘ ਜੀ, ਇਹਨਾਂ ਦੇ ਵੀ ਧੰਨਵਾਦ ਆ ਸਾਧ ਸੰਗਤ ਜੀ, ਜਿਨ੍ਹਾਂ ਨੇ ਸਾਨੂੰ ਪ੍ਰੀਤਮਪੁਰੇ ਦੇ ਸਾਧ ਸੰਗਤ ਜੀ ਆਪ ਜੀ ਦੀਆਂ ਸੰਗਤਾਂ ਦੇ ਦੂਸਰੀ ਵਾਰ ਦਰਸ਼ਨ ਕਰਵਾਏ, ਸਾਧ ਸੰਗਤ ਜੀ ਮੌਕਾ ਦਿੱਤਾ, ਤੋ ਇਹਨਾਂ ਦੇ ਵੀ ਧੰਨਵਾਦ ਆ ਸਾਧ ਸੰਗਤ ਜੀ। ਆਓ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਮਾਫ ਕਰਨੀਆਂ, ਦਾਸ ਨੂੰ ਵੀ ਸਾਧ ਸੰਗਤ ਜੀ ਆਸ਼ੀਰਵਾਦ ਦੇਣਾ, ਕਮੈਂਟਾਂ ਦੇ ਵਿੱਚ ਵੀ ਸਾਧ ਸੰਗਤ ਜੀ ਆਸ਼ੀਰਵਾਦ ਦੇਣਾ। ਗੁਰੂ ਦੇ ਪਿਆਰਿਓ, ਸੰਗਤ ਦੀ ਸੀਸ ਬਹੁਤ ਵੱਡੀ ਹੁੰਦੀ ਗੁਰੂ ਦੇ ਪਿਆਰਿਓ, ਤੁਹਾਡੀ ਮਿਹਰ ਹੋਵੇ, ਸੱਚੇ ਪਾਤਸ਼ਾਹ ਕਿਰਪਾ ਕਰਨ। ਇਸ ਤਰ੍ਹਾਂ ਹੀ ਸੰਗਤਾਂ ਦੇ ਸਾਧ ਸੰਗਤ ਜੀ ਅਸੀਂ ਜੋੜੇ ਸਾਫ਼ ਕਰਦੇ ਰਹੀਏ, ਸਾਧ ਸੰਗਤ ਜੀ ਤੁਹਾਡੇ ਜੋੜਿਆਂ ਦੀ ਸੇਵਾ ਕਰਦੇ ਰਹੀਏ ਗੁਰੂ ਦੇ ਪਿਆਰਿਓ। ਸਾਡੇ ਵਿੱਚ ਕੋਈ ਸੰਤਪੁਣਾ, ਕੋਈ ਬਾਬਾ ਪੁਣਾ ਨਾ ਆਵੇ ਗੁਰੂ ਦੇ ਪਿਆਰਿਓ, ਮਾਲਕ ਕਿਰਪਾ ਕਰਨ। ਆਓ ਸਾਧ ਸੰਗਤ ਜੀ, ਇੱਥੇ ਹੀ ਆਪਾਂ ਫਤਿਹ ਬੁਲਾਈਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।